ਕਿਉਂਕਿ ਜਦੋਂ ਅੱਜ ਮੈਂ ਸਵੇਰੇ ਕੁੜੀ ਦੇ ਪਰਿਵਾਰ ਨੂੰ ਮਿਲਿਆ ਤੇ ਜੋ ਹਾਲਾਤ ਜਿਹੜੇ ਮੈਂ ਕੁੜੀ ਦੇ ਦੇਖੇ ਆ, ਇਹੋ ਜਿਹਾ ਤਾਂ ਕੋਈ ਬਹੁਤ ਤਗੜੇ ਦੁਸ਼ਮਣ ਨਾਲ ਹੀ ਕਰ ਸਕਦਾ, ਪਰ ਦੁਸ਼ਮਣ ਨਾਲ ਵੀ ਕਰਨ ਲੱਗੇ ਰੱਬ ਨੂੰ ਬੰਦਾ ਡਰੂਗਾ। ਔਰ ਇਹ ਕੰਮ ਬਹੁਤ ਭਿਆਨਕ ਨਸ਼ੇ ਵਿੱਚ ਹੋਇਆ ਹੈਗਾ।
ਮੇਰਾ ਨੰਬਰ ਹੈਗਾ।
ਔਰ ਲੜਕੀ ਇੱਥੇ ਦਾਖਲ ਹੈਗੀ ਸਿਵਲ ਹਸਪਤਾਲ 'ਚ।
ਜੀ।
ਲੜਕੀ ਨੂੰ ਦਾਖਲ ਕੀਤਾ ਗਿਆ ਹੈ। ਉਹਦੇ ਬਾਅਦ ਜੋ ਲੜਕੀ ਵੱਲੋਂ ਪੇਰੈਂਟਸ ਵੱਲੋਂ ਕਿਹਾ ਗਿਆ, ਉਹਨਾਂ ਨੇ FIR ਕੀਤੀ ਗਈ ਹੈ।
ਜੀ।
ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ। ਲੜਕੀ ਇਸ ਟਾਈਮ ਨਾਰਮਲ ਨਹੀਂ ਹੈਗੀ।
ਜੀ।
ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ ਔਰ ਕੌਣ ਕੌਣ, ਕਿਹਨਾਂ ਨੇ ਕੀਤਾ, ਉਹਦੇ ਨਾਲ ਕੋਈ ਜੋ ਵੀ ਮਾੜਾ ਸਲੂਕ ਕੀਤਾ ਗਿਆ।
ਜੀ। ਜੀ।
ਉਹਦੇ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ। ਔਰ ਮੈਂ ਲੜਕੀ ਨੂੰ, ਪੂਰਾ ਪਰਿਵਾਰ ਨੂੰ ਇਨਸਾਫ ਮਿਲੇਗਾ, ਮੈਂ ਇਹਦੀ ਗਰੰਟੀ ਲੈਂਦਾ ਵਾਂ, ਮੈਂ ਪੂਰਾ ਇਨਸਾਫ ਦਵਾਵਾਂਗਾ, ਕਿਉਂਕਿ ਇਹ ਜੋ ਹੈ ਕਿਸੇ ਦੀ ਵੀ ਧੀ ਭੈਣ ਹੋ, ਸਾਡੇ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ।
ਜੀ।
ਤੋ ਕਿਸੇ ਲੜਕੀ ਦੇ ਨਾਲ ਵੀ ਕੋਈ ਮਾੜਾ ਕੰਮ ਨਹੀਂ ਹੋਣਾ ਚਾਹੀਦਾ, ਨਾ ਹੋਣ ਦਿੱਤਾ ਜਾਵੇਗਾ।
ਜੀ।
ਜੋ ਇਮੀਡੀਏਟਲੀ ਐਕਸ਼ਨ ਬਣਦਾ ਸੀ, FIR ਕੀਤੀ ਗਈ ਹੈ ਔਰ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਗਰ ਹੋਰ ਕੋਈ ਗੱਲ ਬਾਹਰ ਨਿਕਲ ਕੇ ਆਏਗੀ, ਉਹ ਲੜਕੀ ਵਾਲਿਆਂ ਨੂੰ, ਪਰਿਵਾਰ ਨੂੰ, ਲੜਕੀ ਨੂੰ ਪੂਰਾ ਇਨਸਾਫ ਮੈਂ ਦਵਾਵਾਂਗਾ। ਸਾਡੀ ਸਰਕਾਰ ਜੋ ਹੈ ਹਮੇਸ਼ਾ ਇਨਸਾਫ ਪਸੰਦ ਹੈ ਔਰ ਸਭ ਨੂੰ ਇਨਸਾਫ ਦੇਵੇਗੀ।
ਇਹ ਮਾਮਲਾ ਬੜਾ ਗੰਭੀਰ ਆ ਜੀ। ਇੱਕ ਲੜਕੀ ਜੋ ਇੱਥੇ ਜਲੰਧਰ ਦੀ ਲੋਕਲ ਵਸਨੀਕ ਆ ਔਰ ਸਰਕਾਰੀ EMPLOYEE ਹੈਗੀ ਆ ਪੋਸਟ ਆਫਿਸ ਡਿਪਾਰਟਮੈਂਟ ਵਿੱਚ, ਉਹਦੇ ਨਾਲ ਕਰੀਬ ਜਿਹੜਾ ਪਤਾ ਲੱਗ ਰਿਹਾ ਵੀ 7 ਤੋਂ 8 ਦਰਿੰਦਿਆਂ ਨੇ ਉਹਦੇ ਨਾਲ ਜਿਹੜਾ ਆ ਜਿਸਮਾਨੀ ਉਹਦਾ ਸ਼ੋਸ਼ਣ ਕੀਤਾ, ਔਰ ਜਿਸਮਾਨੀ ਸ਼ੋਸ਼ਣ ਹੀ ਨਹੀਂ ਕੀਤਾ, ਉਹਨਾਂ ਦਰਿੰਦਗੀ ਕੀਤੀ ਹੈ, ਉਹ 'ਤੇ ਕੋਈ ਜ਼ੁਲਮ ਕੀਤਾ, ਉਹ 'ਤੇ ਅੱਤਿਆਚਾਰ ਕੀਤਾ ਹੈ। ਕਿਉਂਕਿ ਜਦੋਂ ਅੱਜ ਮੈਂ ਸਵੇਰੇ ਕੁੜੀ ਦੇ ਪਰਿਵਾਰ ਨੂੰ ਮਿਲਿਆ ਤੇ ਜੋ ਹਾਲਾਤ ਜਿਹੜੇ ਮੈਂ ਕੁੜੀ ਦੇ ਦੇਖੇ ਆ, ਇਹੋ ਜਿਹਾ ਤਾਂ ਕੋਈ ਬਹੁਤ ਤਗੜੇ ਦੁਸ਼ਮਣ ਨਾਲ ਹੀ ਕਰ ਸਕਦਾ, ਪਰ ਦੁਸ਼ਮਣ ਨਾਲ ਵੀ ਕਰਨ ਲੱਗੇ ਰੱਬ ਨੂੰ ਬੰਦਾ ਡਰੂਗਾ। ਔਰ ਇਹ ਕੰਮ ਬਹੁਤ ਭਿਆਨਕ ਨਸ਼ੇ ਵਿੱਚ ਹੋਇਆ ਹੈਗਾ। ਔਰ ਸਭ ਤੋਂ ਮਾੜੀ ਗੱਲ ਹੈਗੀ ਵੀ ਜੇ ਕਾਂਡ ਹੋ ਗਿਆ, ਕਰਮ ਹੋ ਗਿਆ, ਉਦੋਂ ਬਾਅਦ ਕੁੜੀ ਨੂੰ ਮਰਿਆ ਸਮਝ ਕੇ ਕਰਨਾਲ ਸਿੱਟ ਦੇਣਾ, ਇੱਥੋਂ 400 ਕਿਲੋਮੀਟਰ ਦੂਰ, ਔਰ ਉਸ ਤੋਂ ਬਾਅਦ ਜਲੰਧਰ ਦੀ ਪੁਲਿਸ ਦਾ ਕੁਛ ਨਾ ਕਰਨਾ, ਸਿਵਲ ਹਸਪਤਾਲ ਪ੍ਰਸ਼ਾਸਨ ਦਾ ਕੁਛ ਨਾ ਕਰਨਾ, ਇਹ ਸਭ ਤੋਂ ਮਾੜਾ ਆ।
ਜੀ। ਇਸ ਮਾਮਲੇ ਦੇ ਅੰਦਰ ਤੁਹਾਡੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪਰਚਾ ਦਰਜ ਕੀਤਾ ਗਿਆ?
ਪੁਲਿਸ ਨੇ ਕਿਹਾ ਹੈਗਾ ਜੀ ਸਾਨੂੰ ਅੱਜ ਦਾ ਟਾਈਮ ਦਿਓ ਤੇ ਅਸੀਂ ਕਾਰਵਾਈ ਕਰਦੇ ਹਾਂ, ਨਹੀਂ ਤਾਂ ਕੱਲ੍ਹ ਤੋਂ ਅਸੀਂ ਅੰਦੋਲਨ ਕਰਾਂਗੇ।
ਮਾਂ ਪਿਓ ਨਾਲ ਗੱਲ ਕੀਤੀ ਗਈ?
ਹਾਂਜੀ, ਮਾਪੇ ਨਾਲ ਗੱਲ ਹੋ ਰਹੀ ਹੈ ਜੀ, ਚੱਲ ਰਹੀ ਹੈ ਸਾਡੀ।
ਕੀ ਕਹਿਣਾ ਸੀ ਉਹਨਾਂ ਦਾ?
ਇਹੀ ਕਹਿਣਾ ਆ ਜੀ ਉਹਨਾਂ ਦਾ ਵੀ ਸਾਡਾ ਇਨਸਾਫ ਚਾਹੀਦਾ ਆ। ਉਹ ਤਾਂ ਵਿਚਾਰੇ ਇਨਸਾਫ ਮੰਗਦੇ ਆ। ਬਹੁਤ ਹੀ ਗਰੀਬ ਪਰਿਵਾਰ ਆ, ਬਹੁਤ ਅੱਛਾ ਪਰਿਵਾਰ ਆ, ਸਾਊ ਪਰਿਵਾਰ ਆ, ਸ਼ਰੀਫ ਪਰਿਵਾਰ ਆ।
ਉਹ ਤਾਂ ਇਨਸਾਫ ਦੀ ਮੰਗ ਕਰ ਰਹੇ ਆ। ਮਾਤਾ ਜੀ ਤਾਂ ਬਹੁਤ ਭਾਵੁਕ ਆ, ਉਹਨਾਂ ਦੀ ਹਾਲਤ ਮੈਂ ਸਮਝ ਵੀ ਸਕਦਾ, ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਸਾਰੇ ਹੀ ਸਮਝ ਸਕਦੇ ਹਾਂ।
ਕਿੰਨੇ ਦਿਨ ਤੋਂ ਕੁੜੀ ਜਿਹੜੀ ਲਾਪਤਾ ਸੀ?
ਇੱਕ ਤਕਰੀਬਨ 2 ਤੋਂ 3 ਦਿਨਾਂ ਤੋਂ ਸੀ।
ਤੇ
ਔਰ ਕੋਈ ਵੀ ਪੁਲਿਸ ਵੱਲੋਂ ਇਸ 'ਤੇ ਕੋਈ ਕੀਤਾ ਨਹੀਂ ਗਿਆ, ਜੋ ਇਹਦਾ ਕੁੜੀ ਦੇ ਜਿਹੜਾ ਕਿਸੇ ਸਮਾਜ ਦਾ ਕਹਿੰਦੇ ਹੁੰਦੇ ਵੀ ਫਰਿਸ਼ਤੇ ਵੀ ਹੈਗੇ, ਜੇ ਦਰਿੰਦੇ ਆ ਤਾਂ ਫਰਿਸ਼ਤੇ ਵੀ ਆ। ਕਿਸੇ ਫਰਿਸ਼ਤੇ ਨੇ ਉਹਨੂੰ ਕੁੜੀ ਨੂੰ ਦੇਖਿਆ। ਔਰ
ਕਿੰਨੇ ਦਿਨਾਂ ਬਾਅਦ ਕੁੜੀ ਦੇ ਬਾਰੇ ਪਤਾ ਚੱਲਿਆ ਫਿਰ?
ਇਹ 2 ਕੁ ਦਿਨ ਬਾਅਦ ਪਤਾ ਲੱਗਾ ਜੀ।
ਕਿੱਥੇ ਬਰਾਮਦ ਕੀਤਾ ਗਿਆ ਕੁੜੀ ਨੂੰ?
ਇਹ ਕਰਨਾਲ ਤੋਂ ਜੀ, ਇਹ ਹਰਿਆਣੇ ਦੇ ਵਿੱਚ ਦਿੱਲੀ ਦੇ ਲਾਗੇ ਕਰਨਾਲ ਜੀ।
ਜੀ। ਤੇ ਉੱਥੋਂ ਕਿੱਦਾਂ ਮਤਲਬ ਲੈ ਕੇ ਆਏ ਪੁਲਿਸ ਪ੍ਰਸ਼ਾਸਨ ਜਾਂ ਪਰਿਵਾਰਿਕ?
ਇਹ ਨਹੀਂ, ਪਰਿਵਾਰ ਦੇ ਸਾਥੀਆਂ ਔਰ ਸਮਾਜ ਸੇਵੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੁੜੀ ਨੂੰ ਲਿਆਂਦਾ ਗਿਆ ਜੀ।
ਜੀ, ਹੁਣ ਹਾਲਾਤ ਕੀ ਨੇ ਕੁੜੀ ਦੇ?
ਹਾਲਾਤ ਠੀਕ ਨਹੀਂ ਜੀ, ਕੁੜੀ ਹੋਸ਼ 'ਚ ਹੀ ਨਹੀਂ ਹੈਗੀ, ਕੁੜੀ ਮਤਲਬ ਕਿ ਸਟੇਬਲ ਹੀ ਨਹੀਂ ਹੈਗੀ, ਕੁੜੀ ਦੀ ਪੋਜੀਸ਼ਨ ਹੀ ਹੈ ਨਹੀਂ ਵੀ ਉਹ ਗੱਲਬਾਤ ਕਰ ਸਕੇ, ਬਿਆਨ ਦੇ ਸਕੇ। ਮਤਲਬ ਕੁੜੀ ਤਾਂ ਮੈਂਟਲ ਵਾਂਗੂ ਕਰਦੀ ਹੈਗੀ ਆ, ਸਾਨੂੰ ਪਤਾ ਹੀ ਨਹੀਂ ਵੀ ਉਹਦੀ ਅਸਲ ਹਾਲਤ ਕੀ ਆ। ਡਾਕਟਰ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਉਂਦੇ। ਇਸ ਕਰਕੇ ਅਸੀਂ ਡਾਕਟਰਾਂ ਨੂੰ ਵੀ ਕਿਹਾ ਵੀ ਦੇਖੋ, ਸਾਡੀ ਨਹੀਂ, ਘੱਟੋ ਘੱਟ ਪਰਿਵਾਰ ਦੀ ਕੁੜੀ ਨਾਲ ਗੱਲ ਕਰਾਈ ਜਾਵੇ, ਉਹ ਸੈਟਿਸਫਾਈ ਕਰਾਇਆ ਜਾਵੇ, ਨਹੀਂ ਤਾਂ ਫਿਰ ਅਸੀਂ ਜਿਹੜਾ ਹੈਗਾ ਕਿਸੇ ਹੋਰ ਵਧੀਆ ਡਾਕਟਰ ਕੋਲ ਇਹਦੀ ਸਲਾਹ ਲੈਂਦੇ ਹਾਂ ਔਰ ਵਧੀਆ ਹਸਪਤਾਲ 'ਚ ਕਿਤੇ ਇਲਾਜ ਕਰਾਉਂਦੇ ਹਾਂ।
ਇਸ ਮਾਮਲੇ ਦੇ ਨੂੰ ਦੇਖਦੇ ਹੋਏ ਕਈ ਉੱਚ ਅਧਿਕਾਰੀ, ਕਈ ਰਾਜਨੀਤਿਕ ਇੱਥੇ ਪਹੁੰਚੇ ਸੀਗੇ ਤੇ ਕੀ ਉਹਨਾਂ ਵੱਲੋਂ ਆਸ਼ਵਾਸਨ ਦਿੱਤੇ ਗਏ?
ਇਹੀ ਆਸ਼ਵਾਸਨ ਦਿੱਤਾ ਗਿਆ ਜੀ, ਜਿੰਨੇ ਵੀ ਜਿਨ੍ਹਾਂ ਨੇ ਵੀ ਦਰਿੰਦਗੀ ਕੀਤੀ ਆ ਉਹ ਸਾਰੇ ਸਲਾਖਾਂ ਪਿੱਛੇ ਹੋਣਗੇ, ਕਾਨੂੰਨ ਮੁਤਾਬਕ ਬਣਦੀਆਂ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਇਹ ਆਸ਼ਵਾਸਨ ਜਿਹੜਾ ਹੈਗਾ ਆ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦਿੱਤਾ ਔਰ ਰਾਜਨੀਤਿਕ ਆਗੂਆਂ ਨੇ ਵੀ ਇਹੀ ਕਿਹਾ ਹੈਗਾ ਵੀ ਬੱਚੇ ਨੂੰ ਇਨਸਾਫ ਦੇਣਾ ਹੀ ਸਾਡੀ ਜ਼ਿੰਮੇਵਾਰੀ ਹੈਗੀ ਆ। ਤਾਂ ਮੈਂ ਸਮਝਦਾ ਵੀ ਜੇ ਸਾਰੇ ਇਕੱਠੇ ਹੋਏ ਆ ਇਸ ਮਾਮਲੇ ਦੇ ਉੱਤੇ ਤਾਂ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਅਗਰ ਇਨਸਾਫ ਮਿਲ ਜੂਗਾ ਹੁਣ ਤਾਂ ਹੋ ਸਕਦਾ ਵੀ ਕੱਲ੍ਹ ਨੂੰ ਜਿਹੜਾ ਹੈਗਾ ਹੋਰ ਬੱਚੇ ਨਾਲ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਨਹੀਂ ਤਾਂ ਫਿਰ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਹੋਰ ਲੋਕਾਂ ਦਾ ਵੀ ਮੂੰਹ ਪੈਂਦਾ ਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਰੁਣ ਕਲੇਰ ਹੈ ਜੀ।
ਇੱਕ ਲੜਕੀ ਦਾ ਨਾਲ ਮਾਮਲਾ ਸਾਹਮਣੇ ਆ ਰਿਹਾ, ਕੀ ਮਾਮਲਾ ਹੈ?
ਸਰ ਦੇਖੋ, ਇਹ ਸਾਡੇ ਪੰਜਾਬ ਵਾਸਤੇ ਔਰ ਖਾਸ ਕਰਕੇ ਸਾਡੇ ਜਲੰਧਰ ਵਾਸਤੇ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਆ ਜੀ, ਵੀ ਕਦੀ ਇੱਦਾਂ ਦੀਆਂ ਘਟਨਾਵਾਂ ਜਲੰਧਰ ਵਿੱਚ ਸੁਣੀਆਂ ਨਹੀਂ ਸੀਗੀਆਂ, ਪਰ ਇਹ ਬਹੁਤ ਜ਼ਿਆਦਾ ਘਿਨਾਉਣੀ ਘਟਨਾ ਹੋਈ ਹੈ ਕਿ ਇਹਦੇ ਵਿੱਚ ਇੱਕ ਮੰਨ ਲਓ ਕਿ ਗੈਂਗ ਰੇਪ ਵਾਲਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈਗਾ ਕਿ ਇੱਕ ਜਿਹੜੀ ਲੜਕੀ ਆ ਉਹਦੇ ਕੁਲੀਗ ਨੇ ਹੀ ਉਹਨੂੰ ਜਿਹੜਾ ਬਹਿਲਾ ਫੁਸਲਾ ਕੇ ਜਿਹੜਾ ਆ ਉਹ ਨਾਲ ਲੈ ਗਿਆ ਔਰ ਲਿਆ ਕੇ ਜਿਹੜਾ ਆ ਉਹਨੂੰ ਮੰਨ ਲਓ ਵੀ ਕੋਈ ਨਸ਼ੇ ਦੇ ਇੰਜੈਕਸ਼ਨ ਵਗੈਰਾ ਦਿੱਤੇ ਗਏ ਆ, ਓਵਰਡੋਜ਼ ਦਿੱਤੇ ਗਏ ਆ ਔਰ ਇੰਨੀ ਜ਼ਿਆਦਾ ਮਾਤਰਾ ਵਿੱਚ ਦਿੱਤੇ ਗਏ ਆ ਕਿ ਅੱਜ 5 ਦਿਨ ਇਸ ਘਟਨਾ ਨੂੰ ਵਾਪਰਨ ਦੇ ਬਾਵਜੂਦ ਵੀ ਲੜਕੀ ਜਿਹੜੀ ਆ ਹੋਸ਼ ਦੇ ਵਿੱਚ ਨਹੀਂ ਆਈ। ਔਰ ਉਸ ਤੋਂ ਵੀ ਮੰਦਭਾਗੀ ਘਟਨਾ ਇਹ ਆ ਸਾਡੇ ਹਸਪਤਾਲ ਸਿਵਲ ਹਸਪੀਟਲ ਵਾਸਤੇ, ਸਾਡੇ ਸਿਵਲ ਹਸਪੀਟਲ ਦੇ ਡਾਕਟਰ ਕੀ ਕਰਦੇ ਆ ਕਿ 5 ਦਿਨ ਬੀਤਣ ਤੋਂ ਬਾਅਦ ਵੀ ਕੁੜੀ ਨੂੰ ਹੋਸ਼ ਨਹੀਂ ਆਇਆ ਹੈਗਾ, ਕੁੜੀ ਆਪਣੇ ਬਿਆਨ ਦੇਣ ਲਈ ਪ੍ਰਪੇਅਰ ਨਹੀਂ ਹੈਗੀ, ਮੈਂਟਲੀ ਜਿਹੜੀ ਆ ਉਹ ਪ੍ਰਪੇਅਰ ਨਹੀਂ ਹੈਗੀ, ਮੀਨਿੰਗ ਉਹਨੂੰ ਇੰਨਾ ਮਾਨਸਿਕ ਟੌਰਚਰ ਕੀਤਾ ਗਿਆ, ਉਹਨੂੰ ਕੁੱਟਿਆ ਗਿਆ, ਉਹਦੇ ਜ਼ਖਮਾਂ ਦੇ ਨਿਸ਼ਾਨ ਆ ਬੋਡੀ ਦੇ ਉੱਤੇ, ਹੈ ਨਾ, ਅਤੇ ਕੋਈ ਇੱਥੇ ਟਰੀਟਮੈਂਟ ਨਹੀਂ ਕੀਤਾ ਜਾ ਰਿਹਾ। ਸਿਰਫ ਉਹਨੂੰ ਕੁੜੀ ਨੂੰ ਜਿਹੜਾ ਆ ਉਹ ਇੱਕ ਨੀਂਦ ਦੇ ਰੈਸਟ ਦੇ ਇੰਜੈਕਸ਼ਨ ਦਿੱਤੇ ਜਾ ਰਹੇ ਆ, ਗੋਲੀਆਂ ਦਿੱਤੀਆਂ ਜਾ ਰਹੀਆਂ ਕਿ ਉਹ ਜਦੋਂ ਜਿੰਨੀ ਦੇਰ ਉਹ ਸੁੱਤੀ ਰਹਿੰਦੀ ਆ ਠੀਕ ਰਹਿੰਦੀ ਆ, ਜਦੋਂ ਉਹਨੂੰ ਹੋਸ਼ ਆਉਂਦੀ ਆ ਤਾਂ ਬਹੁਤ ਜ਼ਿਆਦਾ ਅਗਰੈਸਿਵ ਹੁੰਦੀ ਹੈਗੀ ਆ ਉਹ ਬਹੁਤ ਜ਼ਿਆਦਾ।
ਇਹ ਜਿਹੜਾ ਹਾਦਸਾ ਹੋਇਆ ਕੁੜੀ ਦੇ ਨਾਲ, ਹੋਇਆ ਕਿਵੇਂ?
ਹਾਂਜੀ, ਇਹ ਹੋਇਆ ਇਦਾਂ ਜੀ, ਇਹ ਲੜਕੀ ਦਾ ਕੁਲੀਗ ਸੀਗਾ, ਉਹਦੇ ਨਾਲ ਹੀ ਜੌਬ ਕਰਦਾ ਸੀਗਾ ਔਰ ਇਹ ਇਕੱਠੇ ਜਿਹੜੇ ਆ ਆਪਣੇ ਆਫਿਸ ਜਾਂਦੇ ਸੀਗੇ। ਇਹ ਕੁੜੀ ਜਦੋਂ ਆਪਣੇ ਘਰੋਂ ਗਈ ਹੈਗੀ ਆ ਬੱਸ ਸਟੈਂਡ, ਉੱਥੋਂ ਇਹਨੇ ਆਪਣੇ ਜਿਹੜਾ ਆ ਉਹ ਕੁਲੀਗ ਸੀਗਾ, ਉਹਦੇ ਨਾਲ ਇਹਨੇ ਲਿਫਟ ਲਈ ਆ ਗੱਡੀ ਦੇ ਵਿੱਚ ਹੀ, ਹੈ ਨਾ। ਤੇ ਹੋ ਸਕਦਾ ਉਹਨੇ ਇਹਦੇ ਨਾਲ ਕੋਈ ਜ਼ਬਰਦਸਤੀ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ, ਲੜਕੀ ਨੇ ਜਿਹੜੀ ਆ ਉਹ ਨਾ ਨੁੱਕਰ ਕੀਤੀ ਔਰ ਉਹਨੇ ਜਿਹੜਾ ਇਹਨੂੰ ਜਾਂ ਡਰਿੰਕ ਦੇ ਵਿੱਚ ਜਾਂ ਇੰਜੈਕਸ਼ਨ ਲਗਵਾ ਦਿੱਤਾ ਜਾਂ ਕਿੱਦਾਂ ਵੀ ਇਹਨੂੰ ਜਿਹੜਾ ਨਸ਼ਾ ਦਿੱਤਾ ਗਿਆ। ਔਰ ਫਿਰ ਇਹ ਜੋ ਪਤਾ ਲੱਗਦਾ ਪਿਆ ਆ, ਇਹਦੇ ਵਿੱਚ ਲੱਗਦਾ ਕਿ ਇੱਕ ਲੜਕੇ ਤੋਂ ਵੀ ਜ਼ਿਆਦਾ ਜਿਹੜੇ ਲੜਕੇ ਹੈਗੇ ਆ ਉਹ ਇਨਵੋਲਵ ਹੈਗੇ ਆ ਔਰ ਲੜਕੀ ਨੂੰ ਘੱਟੋ ਘੱਟ 150-200 ਕਿਲੋਮੀਟਰ ਦੇ ਲਿਜਾ ਕੇ ਜਿਹੜਾ ਆ ਉਹ ਸੁੱਟ ਦਿੱਤਾ ਗਿਆ, ਮੀਨਿੰਗ ਇੱਕ ਤਰ੍ਹਾਂ ਮਾਰ ਕੇ ਸੁੱਟ ਗਏ ਆ, ਠੀਕ ਆ। ਔਰ ਉੱਥੇ ਜਾ ਕੇ ਕੋਈ ਆਟੋ ਵਾਲਾ ਹੈਗਾ ਆ, ਉਹਨੇ ਲੜਕੀ ਨੂੰ ਦੇਖਿਆ ਹੈਗਾ ਔਰ ਉਹਨੇ ਕੁੜੀ ਦੇ ਕੋਲ ਫੋਨ ਸੀਗਾ ਔਰ ਫੋਨ 'ਤੇ ਜਿਹੜਾ ਆ ਉਹਦੇ ਮਾਪਿਆਂ ਨਾਲ ਕੰਟੈਕਟ ਕੀਤਾ। ਫਿਰ ਕੁੜੀ ਦੇ ਜਿਹੜੇ ਮਾਮਾ ਜੀ ਨੇ ਕੰਟੈਕਟ ਕੀਤਾ ਔਰ ਕੁੜੀ ਨੂੰ ਜਲੰਧਰ ਜਿਹੜਾ ਆ ਔਰ ਸਿਵਲ ਹਸਪੀਟਲ ਪਹੁੰਚਾਇਆ। ਔਰ 5 ਦਿਨ ਬੀਤਣ ਤੋਂ ਬਾਅਦ ਵੀ ਤੁਸੀਂ ਦੇਖੋ ਕਿ MIR ਕੱਟ ਨਹੀਂ ਹੋਈ ਹੈਗੀ, FIR ਦਰਜ ਨਹੀਂ ਹੋਈ, ਠੀਕ ਹੈ। ਔਰ ਕਿਸੇ ਕੋਈ 5 ਦਿਨ ਤੋਂ ਬਾਅਦ ਵੀ ਮੈਡੀਕਲ ਰਿਪੋਰਟ ਨਹੀਂ ਹੱਲੇ ਤੱਕ ਆਈ ਕਿ ਉਹਦੇ ਨਾਲ ਮੀਨਿੰਗ ਹੋਇਆ ਕੀ ਹੈਗਾ।
ਲੜਕੀ ਦੇ ਮਾਂ ਪਿਓ ਨਾਲ ਗੱਲ
ਲੜਕੀ ਦੇ ਮਾਪੇ ਨਾਲ ਅਸੀਂ ਗੱਲ ਕੀਤੀ ਹੈਗੀ ਆ ਔਰ ਲੜਕੀ ਦੇ ਮਦਰ ਦਾ ਕਹਿਣਾ ਹੈਗਾ ਕਿ ਉਹ ਖੁਦ ਇੰਨੇ ਪਰੇਸ਼ਾਨ ਹੈਗੇ, 5 ਦਿਨ ਤੋਂ ਉਹਦੇ ਮਦਰ ਸੁੱਤੇ ਤੱਕ ਨਹੀਂ ਹੈਗੇ ਕਿ ਮੇਰੀ ਬੇਟੀ ਹੋਸ਼ ਵਿੱਚ ਆਊਗੀ ਵੀ ਕਿ ਨਹੀਂ ਆਊਗੀ, ਕਿ ਮੇਰੀ ਬੇਟੀ ਜਿਹੜੀ ਆ ਉਹ ਬਚੂਗੀ ਜਾਂ ਨਹੀਂ ਬਚੂਗੀ, ਹਜੇ ਤੱਕ ਇਹ ਨਹੀਂ ਪਤਾ ਹੈਗਾ, ਠੀਕ ਹੈ ਨਾ। ਤੇ
ਪੁਲਿਸ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਤੁਹਾਡੀ ਤੇ ਉਹਨਾਂ ਦਾ ਕੀ ਕਹਿਣਾ ਸੀ?
ਜਦੋਂ ਅੱਜ ਅਸੀਂ ਮਾਮਲਾ ਜਿਹੜਾ ਆ ਇਹਨੂੰ ਉੱਪਰ ਤੱਕ ਪਹੁੰਚਾਇਆ, ਜਦੋਂ ਇਹ ਹਾਈਲਾਈਟ ਹੋ ਗਿਆ, ਮੀਡੀਆ ਦੇ ਵਿੱਚ ਆ ਗਿਆ, ਤਾਂ ਵੱਡੇ ਪੁਲਿਸ ਅਧਿਕਾਰੀ ਵੀ ਜਿਹੜੇ ਆ ਉਹ ਇਹਦੇ ਵਿੱਚ ਐਕਟਿਵ ਹੋਏ ਹੈਗੇ ਆ। ਹੁਣ ਜਿਹੜੇ ਆ DCP rank ਦੇ ਜਿਹੜੇ ਆ IPS ਅਫਸਰ ਜਿਹੜੇ ਆ ਉਹ ਇੱਥੇ ਆਏ ਸੀਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਇੱਕ ਲੜਕਾ ਜਿਹੜਾ ਆ ਉਹਦਾ ਕਲੀਗ ਸੀ, ਉਹਨੂੰ ਰਾਉਂਡ ਅਪ ਕੀਤਾ ਗਿਆ ਆ ਔਰ ਉਹਦੇ ਤੋਂ ਬਾਕੀ ਲੜਕਿਆਂ ਦੀ ਅੱਜ ਰਾਤ ਨੂੰ ਪੁੱਛਗਿੱਛ ਕਰਕੇ ਕੱਲ੍ਹ ਤੱਕ ਉਹ ਵੀ ਜਿਹੜੇ ਆ ਉਹ ਫੜ ਲਏ ਜਾਣਗੇ। ਬਾਕੀ ਅਸੀਂ ਸਵੇਰੇ 10 ਵਜੇ ਦੀ ਕਮਿਸ਼ਨਰ ਆਫਿਸ ਦੀ ਕਾਲ ਦਿੱਤੀ ਹੋਈ ਸਮਾਜ ਨੂੰ, ਸਾਰਾ ਸਮਾਜ ਜਿਹੜਾ ਆ ਉੱਥੇ ਪਹੁੰਚੇਗਾ।
ਇਸ ਮਾਮਲੇ 'ਚ ਕੋਈ ਪਰਚਾ ਦਰਜ ਕਰ ਦਿੱਤਾ ਗਿਆ ਹਾਲੇ ਤੱਕ ਪੁਲਿਸ ਵੱਲੋਂ?
ਹਜੇ ਤੱਕਰ ਸਿਰਫ ਜਿਹੜਾ ਆ ਉਹ ਇੱਕ ਕਿਡਨੈਪਿੰਗ ਦੀ ਜਿਹੜੀ ਆ ਉਹ ਕੁੜੀ ਦੇ ਮਦਰ ਦੇ ਬਿਆਨਾਂ ਦੇ ਉੱਤੇ ਜਿਹੜਾ ਆ ਉਹ ਕਿਡਨੈਪਿੰਗ ਦੀ FIR ਕੀਤੀ ਗਈ ਆ। ਇਹਦੇ ਵਿੱਚ ਜਿਹੜਾ ਆ ਉਹ ਰੇਪ ਦੀ ਜਾਂ ਹੋਰ ਕੋਈ ਮੰਨ ਲਓ ਵੀ ਜ਼ਿਆਦਾ ਜਾਣੇ ਇਨਵੋਲਵ ਹੈਗੇ ਆ, ਹੈ ਨਾ, ਵੀ ਕੋਈ ਗੈਂਗ ਰੇਪ ਦੀ ਜਿਹੜੀ ਆ ਉਹ ਇੱਦਾਂ ਦੀ ਕੋਈ ਵੀ FIR ਦਰਜ ਨਹੀਂ ਕੀਤੀ ਗਈ।
ਲੜਕੀ ਦੇ ਹਾਲਾਤ ਕੀ ਨੇ, ਕੀ ਪਹਿਚਾਣ ਰਹੀ ਹੈ ਕਿਸੇ ਨੂੰ ਮਾਂ ਆਪਣੇ ਪੇਰੈਂਟਸ?
ਨਹੀਂ, ਲੜਕੀ ਦੀ ਹਾਲਤ ਜਿਹੜੀ ਆ ਬਹੁਤ ਮਾੜੀ ਆ, ਲੜਕੀ ਬਹੁਤ ਜ਼ਿਆਦਾ ਡਰੀ ਹੋਈ ਆ ਔਰ ਇੱਦਾਂ ਤੁਹਾਨੂੰ ਦੇਖ ਕੇ ਲੱਗ ਜਾਣਾ ਕਿ ਲੜਕੀ ਦੇ ਨਾਲ ਜਿਹੜੀ ਬਹੁਤ ਜ਼ਿਆਦਾ ਸਾਥੀਆਂ ਵੱਲੋਂ ਜਿਹੜੀ ਆ ਉਹ ਦਰਿੰਦਗੀ ਕੀਤੀ ਗਈ ਹੈਗੀ ਆ। ਮੀਨਿੰਗ ਲੜਕੀ ਇੰਨਾ ਡਰੀ ਹੋਈ ਆ, ਜਦੋਂ ਵੀ ਮੀਨਿੰਗ ਉਹ ਹੋਸ਼ ਵਿੱਚ ਮਾੜਾ ਜਿਹਾ ਵੀ ਆਉਂਦੀ ਹੈਗੀ ਆ ਅਤੇ ਉਹ ਮੀਨਿੰਗ ਇਹੀ ਕਹਿੰਦੀ ਆ ਵੀ ਮੈਨੂੰ ਮੀਨਿੰਗ ਛੱਡ ਦਿਓ ਜਾਂ ਮੰਨ ਲਓ ਉਹਦੇ ਮੀਨਿੰਗ ਮਾਨਸਿਕ ਤੌਰ 'ਤੇ ਜਿਹੜੀ ਆ ਉਹ ਬਹੁਤ ਲੜਕੀ ਹਜੇ ਬਿਮਾਰ ਹੈਗੀ ਆ। ਔਰ ਪਤਾ ਨਹੀਂ ਅਸੀਂ ਡਾਕਟਰਾਂ ਨੂੰ ਵੀ ਰਿਕੁਐਸਟ ਕੀਤੀ ਹੈਗੀ ਆ ਔਰ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਜੇ ਕੱਲ੍ਹ ਤੱਕ ਸਾਡੀ ਬੇਟੀ ਹੋਸ਼ ਵਿੱਚ ਨਹੀਂ ਆਉਂਦੀ ਤਾਂ ਅਸੀਂ ਜਿਹੜਾ ਆ ਉਹਨੂੰ ਫਿਰ ਕਿਸੇ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਜਿਹੜਾ ਉਹਦਾ ਟਰੀਟਮੈਂਟ ਕਰਾਵਾਂਗੇ।
ਜੀ।